ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਤੱਕ ਕਿਸੇ ਬੰਦੇ ਨੂੰ ਇੰਨਾ ਖੁਸ਼ ਨਹੀਂ ਹੋਇਆ ਮੈਂ ਨਾ ਬਾਈ ਸੁਖਵਿੰਦਰ ਸਿੰਘ ਪੀਪੀ ਆ ਮੈਨੂੰ ਹੁਣ ਕਿੰਨੇ ਨੇ ਦੱਸਿਆ ਭਰਾ ਦਾ ਫੋਨ ਆਇਆ ਸੀ ਉਹਨੇ ਜਿਹੜਾ ਜੱਟ ਨੇ ਸਵਾਦ ਲਿਆ ਤਾਂ ਆਪਣਾ ਸੁਖਵਿੰਦਰ ਸਿੰਘ ਪੀਪੀ ਵਾਕੇ ਯਾਰ ਪਤਾ ਲੱਗ ਗਿਆ ਬਾਈ ਬਾਈ ਤੂੰ ਅਸਲੀ ਜੱਟ ਐ ਉਹ ਇੰਨਾ ਚਾਹਵਣਾ ਹੋਇਆ ਤੀ ਨਾ ਕਿਹੜਾ ਡਾਕਟਰ ਗੁਰਿੰਦਰ ਰੰਗਰੇਟਾ ਤਾਂ ਉਹ ਹੈ ਨਹੀਂ ਰੰਗਰੇਟਾ ਤਾਂ ਬਹੁਤ ਵੱਡੇ ਮੱਝ ਵੀ ਸਿੱਖਾਂ ਨੂੰ ਕਿਹਾ ਜਾਂਦਾ ਜਥੇਦਾਰਾਂ ਨੂੰ ਤੇ ਉਹ ਇੰਨਾ ਕੁੱਤਾ ਹਰਾਉਂਦਾ ਉਹ ਪਹਿਲਾਂ ਜੱਟਾਂ ਵਿਆਂ ਦੀਆਂ ਆਪਣੇ ਮਾੜਾ ਬੋਲੇ ਆ ਤੇ ਉੱਥੇ ਕੱਠ ਹੋਇਆ ਚਲੋ ਉਹ ਪੁਲਿਸ ਨੇ ਠੰਡੇ ਵਾਸਤੇ ਪਾਤੀ ਤੰਮ ਇਹਦਾ ਹੁਣ ਮੂੰਹ ਪੈ ਗਿਆ ਤੇ ਇਹਦੇ ਮੂੰਹ ਨੂੰ ਖੂਨ ਲੱਗ ਗਿਆ ਤੀ ਏ ਭਾਨੇ ਸਿੱਧੂ ਬਾਰੇ ਆਹੋਂ ਡਾਕਟਰ ਸੁਖਵਿੰਦਰ ਸਿੰਘ ਪੀਪੀ ਨੂੰ ਜਿਹੜੇ ਇਹਨੂੰ ਲਿਖੀ ਜਾਂਦੇ ਨੇ ਜੈ ਭੀਮ ਜੈ ਭਾਰਤ ਡਾਕਟਰ ਗੁਰਿੰਦਰ ਰਣੇਟਾ ਜਿੰਦਾਬਾਦ ਮੈਂ ਤੁਹਾਨੂੰ ਪੁੱਛਦਾ ਬਾਈ ਅਸੀਂ ਸਾਰਾ ਸਤਿਕਾਰ ਕਰਦੇ ਆਂ ਕਿਸੇ ਦੀ ਸੁਖਵਿੰਦਰ ਸਿੰਘ ਪੀਪੀ ਨੂੰ ਕਹਿੰਦਾ ਕਹਿੰਦਾ ਤੇਰੀ ਧੀ ਦਾ ਖਸਮ ਭਾਨਾ ਸਿੱਧੂ ਉਹ ਤੇ ਪਰਚਾ ਪੈ ਰਿਆ ਕਹਿੰਦਾ ਹੋਰ ਬਾਈ ਤੁਸੀਂ ਸੋਚੋ ਤੁਹਾਡੀ ਧੀ ਭੈਣ ਨੂੰ ਤੁਹਾਡੇ ਜਾਤ ਦੇ ਤੁਹਾਡੇ ਕਿਸੇ ਵੀ ਧਰਮ ਦੇ ਕਿਸੇ ਜਾਤ ਦੇ ਨੂੰ ਕੋਈ ਬੰਦਾ ਤੁਹਾਡੀ ਧੀ ਪੈਣ ਬਾਰੇ ਕਹੇ ਕੀ ਮਹਿਸੂਸ ਹੋਊਗਾ ਸਿਕੰਦਰ ਸਿੰਘ ਪੀਪੀ ਸਵਾਦ ਲਿਆਤਾ ਤੈਨ ਮਨ ਐਂਡ ਕਰਤਾ ਬੰਦਾ ਅੱਜ ਉਹਦੀ ਰੈਸ਼ਟ ਪੈ ਗਈ 153 ਇਹਦਾ ਪਰਚਾ ਉਹਦੇ ਕਰ ਦਿੱਤਾ ਤੇ ਸਵੇਰੇ ਉਹਨੂੰ ਪੇਸ਼ ਕਰਨਗੇ ਤੇ ਬਾਕੀ ਆ ਹੁਣ ਇੱਕ ਤੀਸਰਾ ਪਰਚਾ ਭਾਵੇਂ ਸਿੱਧੂ ਤੇ ਹੋਰ ਕਰਤਾ ਇਹ ਤਾਂ ਬਈ ਹੋਣਾ ਹੀ ਆ ਇਹ ਤਾਂ ਤੁਸੀਂ ਮੈਂ ਤੁਹਾਨੂੰ 100 ਹੱਥ ਰੱਸਾ ਸਿਰੇ ਤੇ ਗੰਢ ਇੱਕ ਗੱਲ ਦੱਸਦਾ ਜਿਹੜੇ ਬੰਦੇ ਦੀ ਅੱਜ ਦੇ ਟਾਈਮ ਤੇ ਚੜ੍ਹਾਈ ਆ ਉਹ ਬੰਦੇ ਨੂੰ ਸਰਕਾਰ ਤੰਗ ਕਰੂਗੀ ਕਰੂਗੀ ਉਹ ਵੀ ਸਮਾਜ ਸੇਵਾ ਦੇ ਕੰਮਾਂ 'ਚ ਜੀਰੀ ਚੜ੍ਹਾਈ ਆ ਜਿਹੜਾ ਵੀ ਬੰਦਾ ਅਸੀਂ ਚਲੋ ਲੀਡਰ ਸਾਰੇ ਆਪਣੇ ਕੋਲ ਆਉਂਦੇ ਨੇ ਆਨਾਥ ਆਸ਼ਰਮ ਚਲਾਉਂਦੇ ਆ ਪਰ ਭਗਵਾਨ ਤੁਮਾਨ ਨੇ ਸਾਰਿਆਂ ਨਾਲੋਂ ਵੱਧ ਤੰਗ ਉਸ ਇਨਸਾਨ ਨੂੰ ਜ਼ਿਆਦਾ ਕੀਤਾ ਜਿਹੜਾ ਉਹਦਾ ਕਿਸੇ ਸਮੇਂ ਮਿੱਤਰ ਰਿਹਾ ਹੁੰਦਾ ਤੇ ਜਿਹੜਾ ਉਸ ਬੰਦੇ ਦਾ ਜਿਹਨੇ ਕਿਸੇ ਸਮੇਂ ਉਸ ਦੀ ਸਪੋਰਟ ਕਰੀ ਹੁੰਦੀ ਹੈ ਭਗਵਾਨ ਤੁਮਾ ਹੀ ਖੈਰ ਆਇਲਾ ਆੜੀ ਰਿਹਾ ਸਪੋਰਟ ਕੀਤੀ ਉਹਨੂੰ ਦੇਖੋ ਕਿੰਨਾ ਤੰਗ ਕਰਦਾ ਰਿਹਾ ਤੇ ਭਾਨਾ ਇਹਦਾ ਆੜੀ ਰਿਹਾ ਉਹਨੂੰ ਦੇਖ ਲਓ ਤੇ ਆਪਣਾ ਅਸੀਂ ਇਹਨੇ ਐਮਪੀ ਸੰਗਰੂਰ ਵੇਲੇ ਇੰਨੀ ਸਪੋਰਟ ਕਰੀਆ ਆਪਣਾ 20 ਲੱਖ ਖੇਡਾਂ ਤੇ ਲਾ ਕੇ ਇਹਨੂੰ ਸੱਦਿਆ 40 ਮਿੰਟ ਮੈਕ ਦਿੱਤਾ ਤੇ ਆਪਣਾ ਉਸ ਤੋਂ ਬਾਅਦ ਮੇਰੇ ਤੇ ਦੇਖ ਲਓ ਝੂਠਾ ਪਰਚਾ ਕਿਉਂਕਿ ਮੈਨੂੰ ਇਹਨਾਂ ਦਾ ਪਤਾ ਸੀ ਮੇਰੇ ਤੇ ਇਹਨਾਂ ਨੇ ਝੂਠੇ ਦੰਗਾ ਫਸਾਦ ਮਾਰੂ ਹਥਿਆਰ 153 153B ਸਾਰੇ ਲਾ ਕੇ ਝੂਠੀਆਂ ਸਾਨੂੰ ਜੇਲ੍ਹ ਭੇਜ ਤਾਂ ਪਿੱਛੋਂ ਪੁਲਸ ਨੇ ਲੁੱਟ ਕਰ ਲਈ ਸਾਰੇ ਆਸ਼ਰਮ ਚੋਂ ਪੈਸੇ ਲੁੱਟ ਲਏ ਕੈਮਰੇ ਪੱਟ ਕੇ ਲੈ ਗਈ ਪੁਲਸ ਕੈਮਰੇ ਪੱਟਣ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਯਾਰ ਕੈਮਰੇ ਕਿਹੜੇ ਫਿਰ ਤਲਾਸ਼ੀ ਸਾਰੇ ਕਿਤੇ ਲਈ ਕਿਹੜਾ ਸਰਤਪ੍ਰੰਟ ਸੀ ਕਿਹੜਾ ਆਪਾਂ ਯਾਰ ਦੰਗਾ ਕੀਤਾ ਸੀ ਜਿਹੜਾ ਕਿੱਡੇ ਘੱਤਵਾਦੀ ਆ ਫਿਰ ਬਈ ਕੈਮਰੇ ਪਟਕੇ ਸਾਡੀਆਂ ਤਿੰਨ ਘੋੜੀਆਂ ਨੂੰ ਜ਼ਹਿਰ ਪੋਇ। ਸੋਚ ਸਕਦਾ ਕੋਈ ਇਹ ਬੰਦਾ ਭਗਵੰਤ ਮਾਨ ਮੰਨਦਾ ਬੇਈਮਾਨ ਅਕਾਲ ਪੁਰਖੇ ਕਰੇ ਇਹਨੂੰ ਸਹੀ ਸਲਾਮਤ ਪੁੱਤ ਪੁੱਤ ਜਤੀ ਮਹਾਰਾਜ ਸਤਿ ਪਾਸ਼ੇ ਦੀ ਮੰਨ ਦੀ ਮਰਾਦ ਪੂਰੀ ਕਰ ਦੇਣ ਭਗਵੰਤ ਮਾਨ ਦੇ ਮੰਨ ਦੀ ਮਰਾਦ ਪੂਰੀ ਕਰਨ ਜੇ ਉਹ ਪੁੱਤ ਚਾਹੁੰਦੇ ਨੇ ਉਹਨਾਂ ਨੂੰ ਪੁੱਤ ਦੇਣ ਜੇ ਉਹ ਧੀ ਦੇਣ ਉਹਨਾਂ ਨੂੰ ਧੀ ਦੇਣ ਤੇ ਪੂਰੇ ਤੰਦਰੁਸਤ ਦੇਣ ਉਹ ਵੱਡੀ ਹੋਵੇ ਵੱਡੀ ਹੋ ਕੇ ਆਪਣੇ ਪਿਓ ਦੇ ਕਾਰਨਾਮੇ ਸੁਣੇ ਤੇ ਫੇਰ ਭਗਵੰਤ ਮਾਨ ਨੂੰ ਪਤਾ ਲੱਗੂਗਾ ਵੀ ਉਹ ਹੱਲਤਾ ਹੋਇਆ ਸੀ ਅਮਰਤਪਾਲ ਦੇ ਵਿਆਹ ਨੂੰ ਠੀਕ ਹੈ ਵਿਆਹ ਤੇਰਾ ਵੀ ਹੋਇਆ ਤੁਸੀਂ ਦੇਖ ਲਓ ਕਿੰਨੀ ਖੁਸ਼ੀ ਨਾਲ ਦੱਸ ਰਹੇ ਉਹ ਵੀ ਸਾਡੇ ਘਰੇ ਖੁਸ਼ਕਬਰੀ ਆਉਣੀ ਆ ਉਹ ਬੰਦਾ ਹਫਤੇ ਤੋਂ ਬਾਅਦ ਤੁਸੀਂ ਉਹਤੇ ਯਾਰ ਕਿਹੜੀ ਕਾਰਵਾਈ ਬਣਦੀ ਸੀ ਅਮਰਤਪਾਲ ਦੇ ਕੀ ਤੋਪ ਫੜੀ ਆ ਕੀ ਨਜਾਇਜ਼ ਸਾਲਟਾਂ ਫੜੀਆਂ ਨੇ ਕੀ ਬੰਬ ਫੜੇ ਨੇ ਉਹ ਬੰਦੇ ਤੇ ਜੇ ਕੋਈ ਧਾਰਾ ਬਣਦੀ ਸੀ ਤਾਂ ਬਣਦੀ ਸੀ ਕੇਵਲ ਉਹ ਜਿਹੜਾ ਕਿੱਥੇ ਹੋਇਆ ਸੀ ਇਨਸੀਡੈਂਟ ਅਜਨਾਲ ਇਸਤਮੀ ਅਜਨਾਲ ਆਇਆ ਕਾਂਢ ਦੇ ਉਹਦੇ ਵਿੱਚ ਵੱਧ ਤੋਂ ਵੱਧ 452 ਵੱਧ ਤੋਂ ਵੱਧ 153 ਇਹ ਵੱਧ ਤੋਂ ਵੱਧ 307 ਇਸ ਤੋਂ ਵੱਧ ਤਾਂ ਕੋਈ ਧਾਰਾ ਨਹੀਂ ਬਣਦੀ ਉਹ ਪ੍ਰਧਾਨ ਮੰਤਰੀ ਬਾਜੇ ਕੇ ਉਹ ਵਿਚਾਰਾ ਸਿਧਰਾਜਾ ਬੰਦਾ ਦਾ ਉਸ ਬੰਦੇ ਤੋਂ ਅਮਰਿਤ ਸ਼ਾਹ ਤੇ મોદી ਨੂੰ ਖਤਰਾ ਹੈ ਕਿਦਨ ਇਹਦਾ ਅੰਨੀ ਪੀਂਦੀ ਆ ਤੇ ਕੁੱਤੇ ਚੰਟਦੇ ਨੇ ਭਗਵੰਤ ਮਾਨ ਦੇ ਸੱਚੇ ਪਾਸ਼ਾ ਮਨ ਦੀ ਮਰਜ਼ੀ ਪੂਰੀ ਕਰਦੇ ਜੀ ਤੁਹਾਨੂੰ ਧੀਰਪਤ ਦਵੇ ਤੇ ਸਹੀ ਸਰਾਮਤ ਦਵੇ ਵੱਡਾ ਹੋ ਕੇ ਜਿਵੇਂ ਨਮੋਸ਼ੀ ਉਹਨੂੰ ਚੱਲਣੀ ਪੈਣੀ ਆ ਨਾ ਉਹ ਭਗਵੰਤ ਮਾਨ ਤੈਨੂੰ ਯਾਦ ਆਊਗੀ ਮੰਜੇ ਦੇ ਪੈਰ ਨੂੰ ਗੱਲ ਵੀ ਤੂੰ ਕਿਵੇਂ ਲੋਕਾਂ ਦੇ ਨਜਾਇਜ਼ ਹੁਣ ਆਪਾਂ ਇੰਨਾ ਕੁ ਬੋਲੇ ਆ ਆਪਣੇ ਤੇ ਪਰਚਾ ਤੇ ਬਾਕੀ ਇਹੀ ਆ ਵੀ ਲੋਕਾਂ ਨੂੰ ਬੇਨਤੀ ਆ ਵੀ ਜਿਹੜੇ ਲੋਕ ਵੀ ਇਹ ਕਹਿੰਦੇ ਨੇ ਇਹ ਬੰਦਾ ਰਾਜਨੀਤੀ ਕਰ ਰਿਹਾ ਹੈ ਐਂ ਕਰ ਰਿਹਾ ਹੈ ਬਈ ਕਰੇ ਰਾਜਨੀਤੀ ਅਗਲਾ ਕਿਉਂ ਨਾ ਕਰੇ ਯਾਰ ਹੁਣ ਮੰਨ ਲਓ ਮੇਰੇ ਦੀ ਲਾ ਲਓ ਯਾਰ ਮੈਨੂੰ ਕਿਉਂ ਨਹੀਂ ਹੱਕ ਰਾਜਨੀਤੀ ਕਰਨ ਦਾ ਬਈ ਕਿਉਂ ਨਹੀਂ ਕਰਾਂਗੇ ਅਸੀਂ ਸਾਡੇ ਗੁਰੂ ਦਾ ਸਿਧਾਂਤ ਅਮੀਰੀ ਤੇ ਪੀੜੀ ਦਾ ਅਸੀਂ ਕਿਉਂ ਨਹੀਂ ਕਰਾਂਗੇ ਵੋਟਾਂ ਦੀ ਗੱਲ ਅਸੀਂ ਖੜਾਂਗੇ ਵੀ ਅਸੀਂ ਲੜਾਂਗੇ ਵੀ ਵੱਖਰੀ ਗੱਲ ਹੈ ਵੀ ਮੇਰਾ ਤਾਂ ਸਾਲਾ ਸਭ ਤੋਂ ਮਿੰਤਾ ਔਖਾ ਕੰਮ ਹੀ ਵੋਟਾਂ 'ਤੇ ਖੜਾ ਹੋਣਾ ਲੱਗਦਾ ਪਰ ਜੇ ਕੋਈ ਕਹਿੰਦਾ ਹੁੰਦਾ ਵੀ ਰਾਜਨੀਤੀ ਕਰਦੇ ਨੇ ਕਿ ਹਾਂ ਯਾਰ ਕਰਦੇ ਆ ਰਾਜਨੀਤੀ ਹੁਣ ਦੀਪ ਸਿੱਧੂ ਨੂੰ ਕਹਿੰਦੇ ਨੇ ਉਹ ਰਾਜਨੀਤੀ ਲਈ ਉਹ ਕਰ ਰਿਹਾ ਸੀ ਹਾਂ ਯਾਰ ਅਗਲਾ ਕਰ ਰਿਹਾ ਸੀ ਰਾਜਨੀਤੀ ਲਈ ਕੋਈ ਮਾੜੀ ਗੱਲ ਕੋਈ ਰਾਜਨੀਤੀ ਲਈ ਗੱਲ ਕਰਨੀ ਕੋਈ ਮਾੜੀ ਗੱਲ ਸਾਡੇ ਗੁਰੂ ਦਾ ਸਿਧਾਂਤ ਹੈ ਮੀਰੀ ਤੇ ਪੀਰੀ ਦਾ ਸਾਨੂੰ ਧਰਮ ਤੇ ਸਿਆਸਤ ਦੋਨੇ ਆਪਣੇ ਹੱਥ ਚ ਲੈ ਕੇ ਚੱਲਣੀਆਂ ਪੈਣੀਆਂ ਇਸ ਕਰਕੇ ਭਗਵੰਤ ਮਾਨ ਹਾਂ ਸਿਆਸਤ ਕਰੋ ਉਹ ਸਿਆਸਤ ਕਰੋ ਜਿਹਦੇ ਵਿੱਚ ਤੁਹਾਡਾ ਮੁੱਖ ਹਰਮੰਦਰ ਸਾਹਿਬਾ ਨੂੰ ਜਿਹਦੇ ਵਿੱਚ ਤੁਹਾਡੀ ਪਿੱਠ ਦਿੱਲੀ ਵਾਲੀ ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਰਗਾ ਮਹਾਰਾਜਾ ਹਰਮੰਦਰ ਸਾਹਿਬ ਕਿੰਨੇ ਨੂੰ ਮੁੱਖ ਪਿੱਠ ਦਿੱਲੀ ਵੱਲ ਨੂੰ ਆ ਭਗਵਾਨਤ ਮਾਨ ਵਰਗੇ ਤਾਂ ਇੱਥੇ ਲੱਖਾਂ ਹੀ ਆਉਣਗੇ ਲੱਖਾਂ ਹੀ ਜਾਣਗੇ ਰਾਜ ਹੋਵੇ ਤਾਂ ਥੋੜਾ ਸਿੱਖੋ ਥੋੜਾ ਹੱਲੀ ਖਾਸਾ ਰਾਜ ਤੋਂ ਬਿਨਾ ਖਾਲਿਸਤਾਨ ਚਾਹੇ ਨਾ ਬਣੇ ਜਿੰਨਾ ਚਿਰ ਤੁਹਾਡੇ ਨਾ ਸਾਰਾ ਸਿਸਟਮ ਖਾਸਾ ਰਾਜ ਦੇ ਕਨਸੈਪਟ ਨੂੰ ਨਹੀਂ ਸਮਝਦੇ ਉਸ ਅਨੁਸਾਰ ਨਹੀਂ ਤੁਸੀਂ ਰਾਜ ਚਲਾਉਂਦੇ ਉਹਨਾਂ ਚਿਰ ਤੁਹਾਡਾ ਛਟਕਾਰਾ ਨਹੀਂ ਤੁਸੀਂ ਕੁੱਟ ਵੀ ਖਾਣੀਆ ਪਰਚੇ ਵੀ ਕਰਾਉਣੇ ਨੇ ਤੁਸੀਂ ਨੇ ਆਪਦੀ ਚਾਰੇ ਪਾਸਿਓਂ ਕਾਟਾ ਖਾਣਾ ਲੋਕੋ ਇਹ ਇਹੀ ਜੀ ਸਰਕਾਰਾਂ ਆਵਾ ਦੀ ਪਾਰਟੀ ਹੁਣ ਚੁੱਕ ਦੀ ਮਾਫੀ ਜੀ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਖਵਿੰਦਰ ਪੀਪੇ ਨੂੰ ਸਲੂਟ ਆ ਜੀ